ਮਹਿਰੋਂ ਆਵੇ ਨਾ ਆਵੇ ਮੇਰੇ ਤੱਕ ਉਹ ਗੱਲ ਵੱਖਰੀ ਆ। ਤੁਸੀਂ ਇਦਾਂ ਕਰੋ, ਤੁਸੀਂ ਮਹਿਰੋਂ ਨੂੰ ਚੁੱਕ ਘਲਾਉਣ ਡਏ, ਤੁਸੀਂ ਆਪ ਹੀ ਆ ਜਾਓ। ਹਾਂ, ਤੁਸੀਂ ਨੰਬਰ ਲਾਓ। ਹਾਂ, ਮਹਿਰੋਂ ਨੂੰ ਛੱਡੋ ਤੁਸੀਂ, ਮਹਿਰੋਂ ਨੇ ਮੇਰਾ ਨੰਬਰ ਲਾਉਣਾ ਕਿ ਪਤਾ ਨਹੀਂ ਨਹੀਂ ਲਾਉਣਾ, ਤੁਸੀਂ ਲਾਓ ਆਣ ਕੇ, ਸਵਾਦ ਤੇ ਤਾਂ ਵਾ। ਉਹਨੂੰ ਤਾਂ ਮੈਂ ਭਰਾ ਕਿਹਾ ਵਾ, ਉਹਨੂੰ ਮੈਂ ਕੀ ਕਹੂੰਗਾ ਦੱਸ, ਕੀ ਉਹਨੂੰ ਮੈਂ ਜਵਾਬ ਦਊਂਗਾ? ਤੁਸੀਂ ਆਓ ਨਾ, ਜਿੰਨੇ ਤੁਹਾਨੂੰ ਸ਼ੌਂਕ ਆ ਜ਼ਿਆਦਾ ਵੀ ਮਤਲਬ ਅਸੀਂ ਮਹਿਰੋਂ ਨੂੰ ਕਹਿਣਾ ਵੀ ਅਗਲਾ ਨੰਬਰ ਇਹਦਾ ਲਾ ਦਿਓ, ਪੰਜਾਬ ਚੋਂ ਗੰਦ ਸਾਫ਼ ਕਰਨਾ। ਸਾਲੇ ਗੰਦ ਦੇਣਾ। ਚੰਗੇ ਭਲੇ ਇਨਸਾਨ ਨੂੰ ਤੁਸੀਂ ਲੋਕ ਗੰਦ ਬਕਣ ਤੇ ਮਜਬੂਰ ਕਰਦੇ ਆ, ਚੰਗੇ ਭਲੇ ਇਨਸਾਨ ਨੂੰ ਤੁਸੀਂ ਕਿਰਾਏ ਤੋਰਦੇ ਆ। ਕੋਈ ਬੰਦਾ ਨਹੀਂ ਗਲਤ ਹੋਣਾ ਚਾਹੁੰਦਾ। ਐਡੇ ਵੱਡੇ ਲੈਵਲ ਤੇ ਨਾਂ ਖੜਾ ਕਰਕੇ ਆਪਣੇ ਨਾਂ ਨੂੰ ਬਰਬਾਦ ਕਰਨ ਵਿੱਚ ਕਿਸੇ ਦੇ ਕੋਈ ਖੁਸ਼ੀ ਨਹੀਂ ਹੁੰਦੀ। ਉਹਨੂੰ ਬਰਬਾਦ ਕਰਨ ਤੇ ਮਜਬੂਰ ਕਰ ਦਿੰਦੇ ਤੁਸੀਂ ਲੋਕ, ਉਹਨੂੰ ਹਰਾਸਮੈਂਟ ਹੀ ਇੰਨਾ ਜ਼ਿਆਦਾ ਕਰਦੇ ਨਾ ਵੀ ਜਦੋਂ ਉਹਦੀ ਮਾਂ, ਭੈਣ, ਧੀ ਇੱਕ ਕਰ ਦਿੰਦੇ, ਅਗਲਾ ਕਹਿੰਦਾ ਭੈਣਦਾਰੀ ਕਹਿੰਦਾ ਜੇ ਸਾਲਾ ਅਣਖ ਗਵਾ ਕੇ ਰੋਟੀ ਖਾਣੀ, ਇਹੋ ਜਿਹੀ ਰੋਟੀ ਦੀ ਲਾਹਨਤ ਆ। ਉੱਥੇ ਸਟੇਜ ਤੇ ਖਲੋ ਕੇ ਬੜੇ ਬੜੇ ਸਾਲੇ ਦਮਗਜੇ ਮਾਰੀ ਜਾਂਦੇ ਵੀ ਅਸੀਂ ਐਂ ਕਰ ਦਿੰਦੇ, ਅਸੀਂ ਉਹ ਕਰ ਦਿੰਦੇ, ਸਾਡੇ ਵੱਡ ਵਡੇਰੇ ਨੇ ਆਹ ਕੀਤਾ, ਤੇ ਆਪ ਸਾਲਾ ਲੱਲੀ ਛੱਲੀ ਜਿਹਾ ਉੱਠ ਕੇ ਸਾਨੂੰ ਕੁੜੀਆਂ ਟੌਰਚਰ ਕਰਕੇ ਗਾਂਹ ਜਾਵੇ। ਮੈਦਾਨ ਛੱਡਣ ਦੀ ਗੱਲ ਜਿਹੜੇ ਮ- ਕਹਿੰਦੇ ਨੇ ਮੈਦਾਨ ਨਹੀਂ ਛੱਡਣਾ, ਮੈਦਾਨ ਭਾਈ ਤਾਂ ਛੱਡਾਂਗੇ ਜੇ ਅਸੀਂ ਦਾੜੀ ਕੇਸ ਕਟਾ ਦਾਂਗੇ, ਫੇਰ ਤਾਂ ਅਸੀਂ ਕਵਾਂਗੇ ਵੀ ਮੈਦਾਨ ਛੱਡ ਕੇ ਭੱਜ ਗਏ ਆ। ਤੁਹਾਨੂੰ ਇਹੋ ਲੱਗਦਾ ਨਾ ਵੀ ਅਸੀਂ ਬਾਣੇ 'ਚ ਰਹਿ ਕੇ ਪਤਾ ਨਹੀਂ ਵੱਡਾ ਨੁਕਸਾਨ ਕਰਨ ਡਿਆ। ਬਈ ਬਾਣਾ ਤੁਹਾਡਾ ਵਾ, ਤੁਸੀਂ ਲੈ ਲਓ, ਠੀਕ ਆ। ਜਿਹੜੀ ਆ ਆਹ ਦਾੜੀ ਕੇਸ ਹੈ ਤੇ ਮਹਾਰਾਜ ਦੀ ਦਾਤ ਆ, ਇਹਨੂੰ ਥੋੜਾ ਹੁਣ ਲੈ ਸਕਦੇ ਤੁਸੀਂ, ਤੁਹਾਡਾ ਪੰਥ ਆ ਤੇ ਤੁਸੀਂ ਲੈ ਲਓ, ਪਰ ਸਾਨੂੰ ਸਾਡੇ ਕਿੱਤੇ 'ਚ ਨਾ ਫਿਰ ਡੱਕਿਓ, ਚੀਕ ਚੂਕ ਨਾ ਮਾਰਿਓ। ਫਿਰ ਅਸੀਂ ਭਾਵੇਂ ਜਿੱਧਰ ਹੀ ਕੱਚੇ ਨੂੰ ਜਾਈਏ, ਪੱਕੇ ਨੂੰ ਜਾਈਏ, ਵਿੰਗੇ ਨੂੰ ਜਾਈਏ, ਟੇਢੇ ਨੂੰ ਜਾਈਏ, ਫਿਰ ਮੇਰਾ ਸਾਲਾ ਗਿਆਨੀ ਨਾ ਬਣੇ ਕੋਈ ਆ ਕੇ। ਜਦੋਂ ਅਸੀਂ ਇੰਨੇ ਚਿਰ ਤੋਂ ਨੌਂ ਮਹੀਨੇ ਤੋਂ ਬੋਲਣ ਡਿਆ ਵੀ ਮੈਂ ਬਿਲਕੁਲ ਸਹੀ ਇਮਾਨਦਾਰੀ ਨਾਲ ਪੰਥ ਦੀ ਸੇਵਾ ਕੀਤੀ, ਬਿਲਕੁਲ ਇਮਾਨਦਾਰੀ ਨਾਲ ਚੱਲਿਆ, ਠੀਕ ਆ। ਊਣਤਾਈਆਂ ਬੰਦਿਆਂ 'ਚ ਹੁੰਦੀਆਂ ਯਾਰ। ਇਹ ਇਹ ਕਾਹਦੀ ਸਾਲੀ ਜੰਗ ਆ, ਕਾਹਦੀ ਲੜਾਈ ਹੈ? ਲੜਾਈਆਂ ਹੁੰਦੀਆਂ ਸ਼ਬਦਾਂ ਦੀ ਜੰਗ ਆ, ਤੇ ਸ਼ਬਦਾਂ ਦੇ ਵਿੱਚ ਹਰਾਓ ਬੰਦੇ ਨੂੰ, ਨਾ ਕਿ ਉਹਦਾ ਕਿੱਤਾ ਬੰਦ ਕਰਨ ਦੇ ਨਾਲ ਨਹੀਂ ਹੁੰਦਾ ਕੁਝ ਵੀ, ਠੀਕ ਆ। ਉਹਦਾ ਕਿੱਤਾ ਬੰਦ ਕਰਕੇ ਤੁਸੀਂ ਸੋਚੋ ਕਿ ਬੰਦਾ ਹਾਰ ਗਿਆ, ਉਹ ਹਾਰਿਆ ਨਹੀਂ ਆ, ਹਾਰੇ ਸਾਲਿਓ ਤੁਸੀਂ ਆ। ਤੁਸੀਂ ਉਹਨੂੰ ਇਸ, ਇਸ ਲੈਵਲ ਤੇ ਮੈਦਾਨ ਦੇ ਵਿੱਚ ਸਾਹਮਣੇ ਲਿਆਓ, ਸਾਹਮਣੇ ਲਿਆ ਕੇ ਮੈਦਾਨ 'ਚ ਸ਼ਬਦਾਂ ਦੀ ਮਾਰ ਮਾਰੋ। ਜੇ ਸ਼ਬਦਾਂ ਨਾਲ ਆ ਰਿਹਾ, ਸ਼ਬਦਾਂ ਨਾਲ ਮਾਰੋ, ਜੇ ਸ਼ਸਤਰ ਲੈ ਕੇ ਆ ਰਿਹਾ, ਸ਼ਸਤਰ ਨਾਲ ਮਾਰੋ, ਫੇਰ ਤਾਂ ਤੁਸੀਂ ਮਰਦੇ ਆ। ਜੇ ਤੁਸੀਂ ਕਿੱਤਾ ਬੰਦ ਕਰਕੇ ਫਿਰ ਤੁਸੀਂ ਵੱਡੀ ਮਰਦਾਨਗੀ ਸਮਝੋ, ਉਹ ਲੱਖ ਦੀ ਲਾਹਨਤ ਤੁਹਾਡੇ। ਆਹ ਸਾਲਾ ਚਵਲ ਜਿਹਾ ਕਹਿੰਦਾ ਮੈਂ ਅਕਾਲ ਤਖਤ ਨੂੰ ਬੇਨਤੀ ਕਰਦਾ, ਮੈਂ ਫਲਾਨੇ ਨੂੰ ਬੇਨਤੀ ਕਰਦਾ ਜੀ, ਤੁਸੀਂ ਐ ਕਰਦੇ ਹੋ, ਕਰਦੇ ਹੋ, ਇਹ ਪ੍ਰੋਗਰਾਮ ਬੰਦ ਕਰ ਦਿਓ। ਮੈਂ ਸਾਰੀਆਂ ਸਟੇਜਾਂ ਵਾਲਿਆਂ ਨੂੰ ਕਹਿੰਦਾ, ਉਹ ਮੇਰੇ ਆ ਸਾਲਿਆ, ਮੈਂ ਤੇ ਤੈਨੂੰ ਕਹਿਣ ਡਿਆ ਵੀ ਮੈਂ ਛੱਡ ਹੀ ਦਿੱਤਾ ਕੰਮ, ਮੈਂ ਕਰਦਾ ਹੀ ਨਹੀਂ ਇਹੋ ਜਿਹਾ ਕੰਮ ਯਾਰ, ਜਿੱਥੇ ਲਾਹਨਤ ਦੀ ਜ਼ਿੰਦਗੀ ਇਹੋ ਜਿਹਾ ਕੰਮ ਖਣੋ ਕੀ ਥੋੜਿਆ। ਸਾਡੇ ਕੋਲ ਨਹੀਂ ਭਗਤ ਬਣਿਆ ਜਾਣਾ, ਇਹਦੇ ਭਗਤ ਨਹੀਂ ਬਣਿਆ ਜਾਣਾ ਵੀ ਜਿਹੜੇ ਬੇਇੱਜ਼ਤੀ ਕਰਾ ਕਰਾ ਕੇ ਤੁਹਾਡੇ ਕੋਲ ਲੋਕਾਂ ਕੋਲ ਰੋਟੀਆਂ ਖਾਈਏ। ਸਾਡੇ ਕੋਲ ਜੀਭਾਂ ਨਹੀਂ ਫਿਰਦੀਆਂ, ਨਾ ਅਸੀਂ ਫੇਰਨੀਆਂ, ਜਿਹੜੇ ਫੇਰਦੇ ਉਹ ਫੇਰੀ ਜਾਣ, ਠੀਕ ਆ। ਮੈਂ ਫੇਰ ਵਾਰ-ਵਾਰ ਕਹਿੰਦਾ, ਤੂੰ ਭਾਊ ਇਹ ਕਰਕੇ ਤੇਰੇ ਥੋੜੀ ਖੁਰਕ ਹੋਈ, ਤੂੰ ਨੈਂਸੀ ਦਾ ਭਰਾ ਵਾ, ਮੈਨੂੰ ਪਤਾ ਲੱਗ ਗਿਆ ਤੇਰਾ ਗੁਰਪ੍ਰੀਤ।
ਕਿਉਂਕਿ ਉਹ ਵੀ ਹਰਿਆਣੇ ਦੀ ਡਾਂਸਰ ਆ ਤੇ ਤੂੰ ਵੀ ਉਧਰ ਦਾ ਹੀ ਆ, ਮੈਨੂੰ ਲੱਗਦਾ ਭਾਟੜਾ ਆ। ਤੇ ਵੇਖ, ਮੇਰੀ ਗੱਲ ਸੁਣ, ਮੇਰੇ ਨਾਲ ਐਵੇਂ ਪੰਗੇ ਨਾ ਲੈ ਤੇ ਤੂੰ ਜਥੇਬੰਦੀਆਂ ਨੂੰ ਬੇਨਤੀ ਕਰਨ ਡਿਆ ਜਾਂ ਅਕਾਲ ਤਖਤ ਨੂੰ ਕਰਨ ਡਿਆ ਤੇ ਤੇਰੇ ਪਤਾਲੂਆਂ 'ਚ ਪਾਣੀ ਹੈ ਨਹੀਂ ਆ। ਨੰਬਰ ਮੇਰਾ ਉੱਤੇ ਪਿਆ, ਤੂੰ ਜਦੋਂ ਮਰਜ਼ੀ ਮੈਨੂੰ ਦੱਸ ਦੀ, ਜਾਂ ਮੈਂ ਤੇ ਉਧਰ ਨੂੰ ਆਇਆ, ਮੈਂ ਤੈਨੂੰ ਦੱਸ ਦੂੰਗਾ ਵੀ ਕਰਨਾਲ ਨੂੰ ਹਰਿਆਣੇ ਨੂੰ ਮੈਂ ਆਉਣ ਲੱਗਾ, ਤੂੰ ਜਿਹੜਾ ਛੁੰਛਣਾ ਪੁੱਟਣਾ ਪੁੱਟ ਲਈ। ਜੇ ਕੋਈ ਬੰਦਾ ਸਹੀ ਤਰੀਕੇ ਨਾਲ ਚੱਲਣਾ ਚਾਹੁੰਦਾ, ਤੁਸੀਂ ਤਾਂ ਨਹੀਂ ਤੁਰਨ ਦਿੰਦੇ। ਜੇ ਬੰਦਾ ਇਹ ਜੇ ਸੱਚ ਦੇ ਰਾਹ ਤੇ ਤੁਰਦਾ, ਜ਼ਬਾਨ ਬੰਦ ਰੱਖ ਕੇ ਤੁਰਦਾ, ਫਿਰ ਅੱਜ ਦੇ ਸਮੇਂ 'ਚ ਜਿੰਨੇ ਬੰਦੇ ਵਧੀਆ ਉੱਠਣ ਲੱਗੇ ਨਾ, ਸਾਰਿਆਂ ਬੰਦਿਆਂ ਨੂੰ ਤੁਸੀਂ ਹਰਾਸਮੈਂਟ ਕਰਕੇ ਮਾਰਿਆ। ਕਿਸੇ ਨੂੰ ਜਾਤ ਦਾ ਕਹਿ ਕੇ ਮਾਰਤਾ, ਇਹ ਫਲਾਨੀ ਜਾਤ ਦਾ, ਢੀਂਗੜੀ ਜਾਤ ਦਾ, ਉਹਨੂੰ ਉੱਥੇ ਲੱਸੀ ਕਰਤਾ। ਜੇ ਕੋਈ ਬੰਦਾ ਇਹ ਠੋਕ ਕੇ ਖੜਨ ਵਾਲਾ ਆ, ਉਹਨੂੰ ਹਰਾਸਮੈਂਟ ਇੰਨਾ ਜ਼ਿਆਦਾ ਕਰ ਦੋ ਵੀ ਉਹ ਭੈਣ ਚੋਂ ਆਪਣੇ ਗੰਦ ਬਕਣਾ ਸ਼ੁਰੂ ਕਰ ਦੇਵੇ। ਤੇ ਮੈਨੂੰ ਇਹ ਦੱਸੋ, ਜਿਹੜੇ ਜਿਹੜੇ ਮੈਨੂੰ ਇਹ ਗੱਲਾਂ ਕਹਿਣ ਡਏ ਆ ਵੀ ਹਾਂ ਜੀ ਇਹਨਾਂ ਦੇ ਪ੍ਰੋਗਰਾਮ ਕੈਂਸਲ ਕਰ ਦਿਓ, ਉਹ ਕਰ ਦਿਓ, ਫਲਾਨਾ ਕਰ ਦਿਓ, ਸਾਡੇ ਕੈਂਸਲ ਹੀ ਆ, ਠੀਕ ਆ। ਉਹ ਸਾਲਿਓ ਤੁਸੀਂ ਲੁਕ ਲੁਕ ਤੇ ਕੁੜੀ ਜਾਵੇ ਲੋਕਾਂ ਦੇ ਬਾਥਰੂਮਾਂ 'ਚ ਮੋਰੀਆਂ ਕਰ ਕਰ ਵੇਹਨੇ ਹੁੰਦੇ ਤੁਹਾਡੇ ਵਰਗੇ, ਠੀਕ ਆ। ਪੰਜ ਵਜੇ ਤੋਂ ਬਾਅਦ ਤੁਸੀਂ ਸ਼ਰਾਬ ਪੀ ਕੇ ਸਾਲੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਗਾਤਰਾ ਤੁਹਾਡਾ ਕਿੱਥੇ ਆ, ਕਛਹਿਰਾ ਤੁਹਾਡਾ ਕਿੱਥੇ ਆ, ਤੇ ਤੁਸੀਂ ਲੋਕਾਂ ਨੂੰ ਮੱਤਾਂ ਦਿੰਦੇ ਫਿਰਦੇ ਜੇ। ਮੈਂ ਜਿੰਨਾ ਚਿਰ ਵੀ ਪੰਥ ਦੀ ਸੇਵਾ ਕੀਤੀ ਨਾ, ਜਿੰਨਾ ਚਿਰ ਵੀ ਕੀਤੀ ਆ, ਤੇ ਜੇ ਪੰਥ ਕਹੂਗਾ ਤਾਂ ਮੈਂ ਕਰੂੰਗਾ। ਮੈਂ ਕਿਸੇ ਸਾਲੇ ਦੇ ਆਖਿਆ ਨਹੀਂ ਪਿੱਛੇ ਹਟਦਾ। ਜੇ ਪੰਥ ਕਹੂਗਾ ਤਾਂ ਮੈਂ ਸੇਵਾ ਕਰੂੰਗਾ, ਜੇ ਪੰਥ ਕਹੂਗਾ ਵੀ ਨਹੀਂ ਕਰਨੀ ਤੇ ਕੋਈ ਚੱਕਰ ਨਹੀਂ। ਮੈਂ ਕੱਲ ਇਸੇ ਕਰਕੇ ਕਹਿ ਤਾ, ਮੁੜ ਕੇ ਗਿਆਨਵਾਨ ਕੋਈ ਗਿਆਨ ਨਾ ਚੋਦਣ ਵਾਸਤੇ ਆਵੇ। ਮੈਨੂੰ ਜਿੱਥੇ ਚੰਗਾ ਲੱਗੂਗਾ, ਮੈਨੂੰ ਜਿੱਥੇ ਵੀ ਲੱਗੂਗਾ, ਮੇਖੋ ਮੈਂ ਉੱਥੇ ਕੰਮ ਤੇ ਲੱਗੂਗਾ। ਮੈਨੂੰ ਚੋਲਾ ਲਾਹੁਣਾ ਪਊ, ਮੈਂ ਲਾਹ ਕੇ ਵੀ ਕੰਮ ਕਰੂੰਗਾ, ਕਿਉਂਕਿ ਸਭ ਤੋਂ ਵੱਡੀ ਸਾਡੀ ਇਹ ਵੀ ਗੱਲ ਆ ਵੀ ਅਸੀਂ ਆਪਣੇ ਪਰਿਵਾਰ ਵੀ ਪਾਲਣੇ ਆ, ਆਪਣੇ ਬੱਚੇ ਵੀ ਪਾਲਣੇ ਆ। ਯਾਰ ਇਹ ਕਾਹਦੀ ਸਿੱਖੀ ਆ? ਦੱਸੋ ਮੈਨੂੰ ਕਾਹਦੀ ਸਿੱਖੀ ਜਿਹਦੇ ਵਿੱਚ ਤੁਸੀਂ ਮੈਦਾਨ ਇਕੱਲੇ ਹੀ ਆਪ ਤੁਸੀਂ ਭਲਵਾਨ ਜੇ? ਮੈਦਾਨ ਤੇ ਖਾਲੀ ਕਰੋ, ਮੈਦਾਨ ਚ ਆਓ, ਆਹਮੋ ਸਾਹਮਣਾ ਕਰੋ ਉਹਦਾ। ਜੇ ਸ਼ਬਦਾਂ ਨਾਲ ਆਏ, ਸ਼ਬਦਾਂ ਨਾਲ ਆਓ, ਜੇ ਡਾਂਗਾਂ ਨਾਲ ਆਓ, ਡਾਂਗਾਂ ਨਾਲ ਆਓ। ਅਗਲੇ ਬੰਦੇ ਨੂੰ ਫੇਰ ਤੁਸੀਂ ਮਰਦ ਜੇ। ਤੁਸੀਂ ਕਹਿੰਦੇ ਮੈਦਾਨ ਵੀ ਸਾਡਾ ਹੋਵੇ, ਅਸੀਂ ਬਸ ਸੂਰਮੇ ਹੋਈਏ ਇਕੱਲੇ ਤੇ ਤਲਵਾਰ ਚੁੱਕੀ ਤੇ ਘੁਮਾ ਕੇ ਉਧਰ ਨੂੰ ਲੈ ਗਏ ਤੇ ਘੁਮਾ ਕੇ ਇੱਧਰ ਨੂੰ ਲੈ ਗਏ। ਕੋਈ ਇਹ ਨਹੀਂ ਯਾਰ ਬਹਾਦਰੀਆਂ ਹੁੰਦੀਆਂ ਕੋਈ ਵੀ।